ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਗਵਾਂ ਦਾ ਡੇਰੀ ਫਾਰਮ ਨਾਟਕੀਣਾ ਤੇ ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਚਵਿੰਡਾ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਪਸ਼ੂ ਖਾਵਾਂਗੇ ਦੋ ਤੋਂ ਆਪਣਾ ਕਪੜਾ ਘੋਟੀਆਂ ਤੇ ਇੱਕ ਸੱਜੇ ਸੁਈ ਵੜ ਆਪਾਂ ਪਹੁੰਚਿਆ ਵੀਰ ਹਰਪਾਲ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਪੁੱਛਦੇ ਇਹਨਾਂ ਦੀ ਡਿਟੇਲ ਸਤਿ ਸ੍ਰੀ ਅਕਾਲ ਪਾਜੀ ਸਤਿ ਸ੍ਰੀ ਅਕਾਲ ਜਗੇ ਵੀ ਸਤਿ ਸ੍ਰੀ ਅਕਾਲ ਕੀ ਹਾਲ ਚੱਲ ਜੇ ਜਗੇ ਵੀ ਪੀਂਦਣਾਓ ਹਾਂਜੀ ਕਰਦੀ ਕਰਾ ਜੇ ਕਰਦੀ ਗਾ ਚਾਹੀ ਜਗੇ ਵੀਰ ਤੁਹਾਰਾ ਕਿਵੇਂ ਰਿਹਾ ਪਿਛਲੀ ਵੀਡੀਓ ਦਾ ਮਾਨਾ ਆ ਪਾਹ ਜਗੇ ਵੀਰ ਵੀ ਭਰਾ ਮਾਂਗਾ ਹੱਥ ਜੋੜ ਕੇ ਮਾਫੀ ਚਾਹੁੰਨੇ ਆ ਅੱਜ ਤੱਕ ਫੋਨ ਚੁੱਕੇ ਨਹੀਂ ਗਏ ਇਨ ਤੁਹਾਨੂੰ ਮੈਂ ਕੱਲ ਦਾ ਫੋਨ ਰਿਆ ਕਾਨੂੰ ਵੀ ਵੀਡੀਓ ਡਿਲੀਟ ਕਰ ਦੋ ਫੋਨ ਆਉਣਾ ਹੀ ਬੜੇ ਡੈਟ ਝੋਟੀ ਦੋਂਦੀ ਦੇ ਠੀਕ ਹੈ ਠੀਕ ਹੈ ਹਾਂਜੀ ਹਾਂਜੀ ਹੋ ਜੱਗਗੇ ਵੀ ਜਿਹੜਾ ਤੁਹਾਨੂੰ ਵੀਡੀਓ ਪਾਈ 10 ਮਿੰਟਾਂ ਮਾਲ ਸਾਰਾ ਵੇਚ ਗਿਆ ਜੀ ਆਪਣਾ ਅੱਛਾ ਅੱਛਾ ਚਲੋ ਵਧੀਆ ਮਾਲ ਸਾਫੀ ਨਾ ਵੱਡੀਆਂ ਰੋਟੀਆਂ ਉਸੇ ਵੀਡੀਓ ਤੇ ਆਪਾਂ 3 ਮੱਝਾਂ ਰਾਤੀ 20-20 ਕਿਲੋ ਵਾਲੀਆਂ ਫਰੀਦਕੋੜ ਖਲਾਈਆਂ ਤੁਹਾਡੇ ਨਾਲ ਗੱਲ ਹੀ ਲਾਤੀ ਹੋਈ ਆਪਣੀ ਹਾਂਜੀ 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 ਤੇ ਮਾਲ ਵੀ ਜਿਹੇ ਹੱਥੇ ਆਪਨੇ ਬੇਨਤੀ ਹੈ ਵੀਰਾਂ ਨੂੰ ਅੱਜ ਰਾਤ ਨੂੰ 2:30 ਹੋ ਜਾਏ ਮਾਲ ਆਪਾਂ ਕੋਲੋਂ 5-6 ਮੱਝਾਂ ਆਪਣੇ ਕੋਲ ਰਾਤ ਆ ਜਾਣੀਆਂ ਠੀਕ ਹੈ ਜੀ ਹਾਂ ਉਧਰ ਦੀਆਂ ਹਰਿਆਣੇ ਦੀਆਂ ਕੋਈ ਜਿੰਦੀਆਂ ਹੋਣਗੀਆਂ ਠੀਕ ਹੈ ਜੀ ਹਾਂਜੀ ਆਪਣਾ ਨਾਮ ਤੇ ਐਡਰੈਸ ਦੱਸੋ ਨਾਮ ਮੇਰਾ ਪਾਸ ਸਿੰਘ ਜਪਿੰਡ ਚੁੰਦਾ ਜ਼ਿਲ੍ਹਾ ਅੰਮ੍ਰਿਤਸਰ ਜੀ ਠੀਕ ਹੈ ਜੀ ਫੋਨ ਨੰਬਰ 99454925 ਠੀਕ ਹੈ ਜੀ ਤੇ ਇਦੋਂ ਕਰੀ ਸ਼ੁਰੂਆਤ ਉਹ ਗਾਹ ਤੋਂ ਕਰ ਲਈਏ ਪਹਿਲਾਂ ਆਜੋ ਆਜੋ ਲਓ ਜੀ ਪਹਿਲੇ ਨੰਬਰ ਤੇ ਸਾਜੀ ਕੋਈ ਬਹਿੜਦੇ ਹੁੰਦੇ ਆ ਇਹ ਦੱਸਿਓ ਭਾਈ ਕਿੰਨਾ ਵਸੂਆ ਸੁਆ ਸੁਈ ਆ ਪਰਸੋਂ ਰਾਤ ਦੀ ਜੱਗੇ ਵੀਰ ਸੁਈ ਆ ਗਿੱਲਾ 나ੜੂ ਜੇ ਅੱਛਾ ਮਗਰ ਜੇ ਠੀਕ ਹੈ ਜੀ ਮੇਲ ਕਾਫ ਆ ਗਿਆ ਜੇ ਪਿਛੇ ਹਾਂਜੀ ਹਾਂਜੀ ਕਿੰਨਾ ਜਿ ਇੱਕ ਬੌੜਾ ਆ ਟਾਈਮ 13:00 14:00 ਇੰਨਾ ਦੁੱਧ ਤਿਆਰ ਜੱਗੇ ਵੀਰ ਦੇ ਥੱਲੇ ਠੀਕ ਲੋ ਜੀ ਬਿਲਕੁਲ ਤਾਜੀ ਸੂਈ ਥਲੇ 13 ਤੋਂ 14 ਲਿਖਿਆ ਗੋਲਾ ਤਿਆਰ ਆ ਤੇ ਸੂਆ ਸੂਆ ਦੂਜਾ ਤੇ ਖੋਲੋ ਬਾਈ ਜੀ ਹਰ ਖੋਲ ਕੇ ਦਿਖਾਈਏ ਲੋ ਜੀ ਫਿਰ ਦੁਬਾਰੀ ਨੂੰ ਕੀ ਕਰਦੇ ਇਹ ਬਈ ਕਿੰਨਾ ਕੱਢ ਜੂਗੀ ਦੁੱਧ ਦੁੱਧ ਜੱਜੇ ਵੀ ਘਰ ਆ ਲਿਆ ਤੇ ਵੀ 16 17 ਤੋਂ ਅਛਾ ਜੀ ਸਾਡੇ ਕੋਹਾ ਹਾਜ਼ਰ ਹੋਣਾ ਨਹੀਂ ਦੱਸਾਂਗੇ ਠੀਕ ਹੈ ਠੀਕ ਹੈ ਲੋ ਜੀ 16 17 ਹੈ ਜੀ ਵੀ ਅੱਜ ਦੇ ਵੀ ਠੰਡੀ ਤੇ ਰਹੀ ਜਿੱਦਾਂ ਮਰਜੀ ਕੋਈ ਬੈ ਜੀ ਅਛਾ ਜੀ ਹਾਂ ਲੋ ਜੀ ਸ਼ੀਲੀਆਂ ਸੁਲੀਆਂ ਵੀ ਬਹੁਤ ਆਗੀਆਂ ਵੜਦ ਵਿੱਚ ਬਿਲਕੁਲ ਹੀ ਨਮ ਵੀ ਵੜਦ ਤੇ ਸਵੇਰ ਸੁਈਆ ਤੇ ਕੋਈ ਵੀਰ ਪਰਾ ਸਾਹਮਣੇ ਆਲਾ ਜੀ ਚਲੋ ਦੁੱਧ ਚੰਗਾ ਘੜੀ ਜਣਾ ਥਾਣਾ ਦਾ ਸੈਲ ਗਿਆ ਵੀ ਬਹੁਤ ਹੀ ਚੰਗਾ ਵਾ ਰੋਤਣਾ ਹੱਥ ਚੰਗੀ ਆ ਗਈ ਇਹਨਾਂ ਦੀ ਹਾਂਜੀ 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 ਲਓ ਜੀ ਬਾਕੀ ਚੱਡਾ ਚੁਡਾ ਆ ਠੰਡੀ ਤੇ ਨਹੀਂ ਅੱਗੇ ਨੂੰ ਦੋਨਾਂ ਪਿੱਛੇ ਨੂੰ ਲੱਗੇਗੇ ਠੀਕ ਹੈ ਜੀ ਹਾਂ ਲਓ ਜੀ ਫਿਰ ਚੈੱਕ ਕਰਾ ਲੈਂਦੇ ਆਪਾਂ ਇਹ ਕੀ ਮੁੱਲ ਬਈ ਇਹਦਾ ਹਰ ਮੁੱਲ ਜੱਗੇ ਵੀ ਨਿਕਾ ਜੇ ਯਾਰ ਹਾਂਜੀ ਕਿਉਂਕਿ ਰਾਤ ਨੂੰ ਆਪਣੀ ਆ ਲੈਣੀ ਉਧਰੋਂ ਮੱਜਾਂ ਦੇ ਆਪਾਂ ਕੋਈ ਜਗਾ ਕਿ ਤੁਹਾਨੂੰ ਪਤਾ ਨਹੀਂ ਗਿਆ ਹਾਂਜੀ ਕੋਸ਼ਿਸ਼ ਕਰਦਾ ਵੀ ਜਗਾ ਗਾਂਹ ਪੈਲੀ ਪਿੱਛੇ ਆਪਣੇ ਗਾਂ ਲੰਮੀ ਬਣਾ ਦੇ ਖੁੱਲ੍ਹੇ ਅੱਛਾ ਜੀ ਛੱਡ ਹਾਂ ਛੱਡ ਵੱਡਾ ਕਰ ਦੇਣਾ ਠੀਕ ਹੈ ਠੀਕ ਹੈ ਹਾਂਜੀ ਦੋ ਖੁੱਲੀਆਂ ਬਣਾਵਾਂਗੇ ਨਾ ਵੱਡੀਆਂ ਅੱਛਾ ਜੀ ਦੰਗਾ ਜਿੱਥੋਂ ਮ ਬਿਲਕੁਲ ਸਹੀ ਗੱਲ ਹੈ ਜੀ ਇਹ ਜੱਗੇ ਵੀ ਜੇ ਦੇ ਆਪਾਂ ਲੋਕ ਦਿਹਾੜੀ ਸਵੇਚ ਗਏ ਫਿਰ ਤੇ ਹੈਗੀ 40-45000 ਦੀ ਹੁਣ ਆਪਾਂ 35000 ਦੀ ਦੇ ਜੀ 35 ਦੀ ਹਾਂ ਕਰ ਦਈਏ ਮਾਨਤਾ ਨਹੀਂ ਮੁੱਲ ਜੱਗੇ ਵੀ ਨਿਗਾਹ ਆਇਆ ਕੀਤਾ ਜੀ ਕਰ ਦਈਏ ਹੋਰ ਜਾਈ ਜੀ ਕਰ ਦੋ ਜੇ ਕਰਾਉ ਜਿੰਨੇ ਕਰਾਉਂਦੀ ਦਾ ਦੋ ਹਾਂ ਨਾ ਜਿੰਨੀ ਮਿਲਦੀ 30000 ਦੀ ਜੱਗੇ ਵੀ ਹੋ ਗਈ ਠੀਕ ਹੈ ਲੋਨ ਦੇ ਦਾਂ ਨਹੀਂ ਕੋਈ 10000 ਦੀ ਬਿਲਕੁਲ ਤਾਂ ਕਿਦਾਂ ਮੱਤੀ ਕੋਈ ਦੋ ਟਾਈਮ ਚੋਕ ਲੈ ਜਾ ਮੇਰੇ ਕੋਲ ਅੱਛਾ ਜੀ ਹਾਂ ਛੋੜ ਦੇ ਜੱਗੇ ਵੀ ਰੋਣੀਆਂ ਆ ਤੀਆ ਦੇ ਲਈ ਠੀਕ ਹੈ ਲੋ ਜੀ ਬਿਲਕੁਲ ਜਿਹੜਾ ਨਿਗਾਜ ਆ ਪਾ ਪਤਾ ਵੀ ਉਹਨੇ 프리 ਜਲਾ ਹਿਸਾਬ ਨਾਲਾ ਵਾ ਬਿਲਕੁਲ ਤਾਜੀ ਸੂਰੀ ਇਹਦੇ ਦੂਜੇ ਨੰਬਰ ਤੇ ਬਾਈ ਲੀਲੀ 라ਵੀ ਆ ਗਈ ਇਹ ਲੀਲੀ 라ਵੀ ਜੱਗੀ ਵੀ ਰਹੀ ਆ ਠੀਕ ਕਿਵੇਂ ਜੇ ਇਹ ਤੋਕਰ ਦੋਵਾਂ ਮਹੀਨਿਆਂ ਦੀ ਗੱਬਣ ਜੇ ਅੱਛਾ ਜੀ 10 ਕਿਲੋ ਦੋ ਜੇ ਦੂਜਾ ਸੂਆ ਸੁਣਾ ਜੇ ਨੇ ਠੀਕ ਹੈ ਜੀ ਆਓ ਜੀ ਦੋ ਮਹੀਨੇ ਵਿੱਚ ਇਹਦੇ 10 ਲੀਟਰ ਜਿਹੜਾ ਪਾਣੀ ਤਿਆਰ ਹੈ ਫੇਸ ਕੁਆਲਟੀ ਨੂੰ ਚੈੱਕ ਕਰ ਸਕਦੇ ਜੇ ਮਨ ਕੀ ਅੱਖ ਹਾਂ ਜੀ ਇਹ ਖੋਲੋ ਬਾਈ ਜੀ ਫਿਰ ਇਹਨੂੰ ਹੋਰ ਦੱਸਿਓ ਇਹ ਜਵਾਬ ਆਇਆ ਨਹੀਂ ਉਹ ਬੜੀ ਵੱਡੀ ਮੱਝ ਦਾ ਜਗੇ ਠੀਕ ਹੈ ਠੀਕ ਹੈ ਹਾਂ ਉਹਦੀ ਕਾਟ ਦਾ ਕਾਰ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਦੂਜਾ ਸੁਆ ਸੋਨਾ ਨੇ ਭਾਈ ਜਣਾ ਹਾਂ ਜੀ ਦੂਜਾ ਸੁਆ ਸੋਨਾ ਜਿਹੜਾ 2 ਮਹੀਨੇ ਦੀ ਪੂਰੀ ਚੈੱਕ ਪਾਸ ਹੋ ਗਈ ਏ ਹਾਂ ਤੇ ਫੇਰ ਕੁਆਲਟੀ ਤੁਸੀਂ ਕੀ ਕਰਦੇ ਸਿੰਗ ਸੰਗੂ ਦੀ ਬੰਕਰ ਜਿਹੜੀ ਬਹੁਤ ਹੀ ਚੰਗਾ ਵਾ ਇਹ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਕਵਰ ਕਰਦੀ ਆ ਉਨੀ ਲੀ ਰਗਦੀਆਂ ਭਾਈ ਸੱਜਰ ਨੇ ਫਿਰ ਕਿੰਨਾ ਭਰਿਆ ਸੱਜਰ ਨੇ ਜਗੇ ਵੀ 14 15 14 15 ਕਿਲੋ ਦੁੱਧ ਭਰਿਆ ਜੇ ਇੱਧਰ ਦੀ ਆ ਤੇ ਬਾਰਡਰ ਦੇ ਏਰੀਏ ਦੇ ਲੱਗੇ ਠੀਕ ਹੈ ਠੀਕ ਹੈ ਜੀ ਲੋ ਇੱਧਰ ਦੀ ਮਾਝ ਬਾਰਡਰ ਦੇ ਜਿਹੜਾ ਦੁੱਧ ਸੱਜਰ ਨੇ ਭਰਿਆ ਵਾ ਜਿਹੜਾ ਜਗੇ ਵੀ ਡੰਗ ਇੱਧਰ ਤੋਂ ਆਉਗਾ ਭਾਈ ਇੱਧਰ ਤੋਂ ਹੀ ਦੱਸਾਂਗੇ ਬਿਲਕੁਲ ਸਹੀ ਗੱਲ ਉਹ ਵੀਰ ਭਰਾਵਾਂ ਨੂੰ ਪਤਾ ਲੱਗ ਜਾਣਾ ਉਧਰ ਦਾ ਇੱਧਰ ਦਾ ਡੰਗ ਦਾ ਬੜਾ ਫਰਕ ਆ ਬੜਾ ਜ਼ਿਆਦਾ ਫਰਕ ਆ ਹਾਂ ਬੜਾ ਜ਼ਿਆਦਾ ਤੇ ਬਾਕੀ ਜਿਹੜੀਆਂ ਛੱਡੇ ਦੀਆਂ ਸਫਾਈਆਂ ਸੁਣਦੇ ਵੀ ਬਹੁਤ ਯਾਦ ਜੀ ਬੜੀਆਂ ਬੜੀਆਂ ਛੋਟੀ ਬੜੀ ਚਿੰਗੀ ਬੜੀ ਇੱਡੇ ਥ ਬੌਲੀ ਅਗਲੀ ਸਾਈਡ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ ਇਹ ਘਵਾਨੇ ਤੇ ਵੀ ਡੱਬ ਡੁੱਬ ਜਿਹੜੇ ਆ ਗਏ ਕਿਹੜਾ ਆਏ ਕੋ ਕਿੱਡਾ ਸੋਨਾ ਮਹਾਰਾਜ ਨੇ ਬਣਾਇਆ ਇਹਦੇ ਬਹੁਤ ਹੀ ਜ਼ਿਆਦਾ ਸੋਹਣਾ ਤੇ ਇਹਦਾ ਮੁੱਲ ਬਾਈ ਹਰ ਜੱਗੇ ਵੀਰ ਉਹਨਾਂ ਨੇ ਦੇ ਮਤਲਬ ਵੀ ਮੰਗੇ ਸਾਡੇ ਕੋਲ 1.5-2 ਲੱਖ ਰੁਪਏ ਯਾਰ ਅੱਛਾ ਜੀ ਤੇ ਹੁਣ ਆਪਾਂ ਲੱਖ ਹੀ ਦੇ ਦੇਗੇ ਲੱਕ ਦੀ ਨਹੀਂ ਗੈਰ ਕਰੀਏ ਅੱਜਾ ਪਤਾ ਕੀ ਮੱਧਿਆਂ ਦੇ ਮੁੱਲ ਬੜੇ ਜੱਗੇ ਵੀਰ ਹੋ ਗਏ ਹਾਂਜੀ ਹੁਣ ਤੁਸੀਂ ਦੱਸ ਦਿਓ ਨਹੀਂ ਜਾਣਦੀਏ ਖੁੱਲ੍ਹ ਨਹੀਂ ਛੋਟਾ ਪੂਰੇ 80 ਹਜ਼ਾਰ ਦਿਓ ਜੱਗੇ ਵੀਰ 80 ਦੀ 80 ਦੀ ਪੰਜ ਛੜ ਦੀ ਮੰਗਣਾ ਨਹੀਂ ਚੰਗੀ ਝੋਟੀ ਅਸੀਂ ਦੇਖ ਲਈ ਨਹੀਂ ਚੰਗੀ ਸੋਹਣੀ ਝੋਟੀ ਹੈ ਸਾਹਮਣੇ ਵਾਲੀ ਬਾਕੀ ਤੁਸੀਂ ਫਰਾ ਸਾਹਮਣੇ ਰਹੇਗਾ ਵਾਧੇ ਮਾਣਿਆ ਹੁਣ ਏਦਾਂ ਦੀ ਮਾਝ ਕੋਈ ਤਿਆਰ ਕਰਕੇ ਮੰਨ ਲਾ ਗਾਂ ਵੇਚੂਗਾਣਾ ਇਹ ਤੁਹਾਨੂੰ ਪਤਾ 1.5-2 ਲੱਖ ਰੁਪਏ ਦੀ ਹੈਗੀ ਝੋਟੀ ਹੈਗੀ ਆਗੀ ਹੈ ਆਗੀ ਸਹੀ ਗੱਲ ਆ ਆਪਾਂ ਜੱਗੇ ਵੀ ਤੁਸੀਂ 75 ਦੇ ਕੇ ਅਸੀਂ 75 ਦੇ ਦਾਂਗੇ ਆਗੀ ਕਿ ਜਿਆਦਾ ਕੋਈ ਨਹੀਂ ਕਿ ਜਿਆਦਾ ਹੋਣਾ ਕਰੀਏ ਰਹਿਣ ਦੀਏ ਇਹ ਕਰ ਦੋ ਜੇ ਤੇ ਚਲੋ ਪੂਰੇ 5 ਦੇ 70 ਦੇ ਦਵਾ ਮੰਗ ਜੱਗੇ ਵੀਰ ਠੀਕ ਲਓ ਜੀ 70000 ਦੀ ਹਾਂ ਨਾ ਇਹ ਛੋੜ ਛੱਪਾ ਜੱਗੇ ਵੀਰ ਹੋਊਗਾ ਇਹਨਾਂ ਨੂੰ ਸੋ ਮੋਲ ਨੇ ਗਿਨੇ ਕੇ ਪਾਏ ਆਪਾਂ ਬਾਕੀ ਇਹ ਵੀ ਕੋਈ ਵੀ ਅਪਰਾ ਕਮੇਟੀ ਸਮਝ ਕੇ ਲੈ ਜੇ ਹਾਂ ਕਮੇਟੀ ਸਮਝ ਕੇ ਲੈ ਜੇ ਬਿਲਕੁਲ ਡਬਲ ਪੂਰੀ ਵੱਡੀ ਛੋਟੀ ਆ ਛੋਟੀ ਨਾ ਕੋਈ ਗਣੇ ਨਹੀਂ ਬਿਲਕੁਲ ਪੂਰੀ ਵੱਡੀ ਛੋਟੀ ਆ ਤੁਹਾਨੂੰ ਪਤਾ ਆਪਾਂ ਲੈਨੇ ਡੰਗਰ ਕੱਦ ਕਾੜਾ ਦੁੱਧ ਵਾਲਾ ਹਾਂਜੀ ਹਾਂਜੀ ਹਾਂ ਲਓ ਜੀ ਕੋਈ ਸ਼ੱਕ ਨਹੀਂ ਕੱਦ ਕਾੜ ਬਹੁਤ ਹੀ ਤਗੜਾ ਆ ਗਿਆ ਵਾ ਤੇ ਆਜੋ ਬਈ ਤੇ ਜੇ ਨੰਬਰ ਤੇ ਏ ਦੱਸਿਓ ਭਾਜੀ ਕਿੰਨਾ ਚਿਰ ਹੋ ਗਿਆ ਗੱਪਣ ਨੂੰ ਇਹਨੂੰ ਸਾਢੇ 6 ਮਹੀਨੇ ਦੇ ਗੱਪਣ ਜੇ ਆ ਮਗਰ ਕੱਟੀ ਜੇ ਠੀਕ ਹੈ ਲਓ ਜੀ ਪਿੱਛੇ ਫੀਮਲ ਕਾਫੀ ਹੈਗਾ ਜੀ ਆਪਾਂ ਜੱਗੇ ਵੀਰ ਆਪਣੇ ਘਰੋਂ ਵੇਚੀ ਹਿਮਾਜੇ ਅੱਛਾ ਜੀ 20 ਕਿਲੋ ਦੁੱਧ ਕਰਕੇ ਆਪਾਂ ਵੇਚੀ ਠੀਕ ਹੈ ਉਦੋਂ ਆਪਾਂ ਵੇਚੀ 2 ਲੱਖ ਤੇ ਕੋ ਦੇ ਵਿੱਚੀ ਅੱਛਾ ਜੀ ਤੇ ਹੁਣ ਇਹਦੇ ਥੱਲੇ ਆ ਟਾਈਮ ਦੁੱਧ ਹੋਊਗਾ 7 ਕਿਲੋ ਠੀਕ ਹੈ ਜੀ ਸਾਢੇ 6 ਮਿੰਟ ਦੀ ਗੱਬਣ ਜੇ ਕੱਟੀ ਦੋਵੇਂ ਟਾਈਮ ਕੱਟੀ ਤੇ ਮਿਲਦੀ ਏ ਠੀਕ ਹੈ ਠੀਕ ਹੈ ਹਾਂ ਲਓ ਜੀ ਸਾਢੇ 6 ਮਿੰਟ ਦੀ ਚੱਕ ਆਪਾਂ ਆਸੇ ਇਹ ਉਧਰ ਦੀ ਮੱਝ ਹੈ ਜੱਗੇ ਵੀਰ ਉਧਰੋਂ ਮੱਝ ਲੈ ਲੈਂਦੇ ਆਂ ਆਪਾਂ ਠੀਕ ਹੈ ਜੀ ਮੱਝ ਨਹੀਂ ਹੈ ਬਿਲਕੁਲ ਠੀਕ ਹੈ ਬਿਲਕੁਲ ਵ ਤਾਂ ਜੀ 20 ਲੀਟਰ ਲਾ ਲਈਆ ਤੇ ਆ 20 ਲੀਟਰ ਦੀ ਗਰੰਟੀ ਹੁਣ ਵੀ ਦੇਣੀ ਆ ਆਪਾਂ ਅੱਛਾ ਅੱਛਾ 20 ਲੀਟਰ ਚਵਾ ਗਿਆ ਆਪਾਂ ਦਿੱਤਾ ਠੀਕ ਆ ਠੀਕ ਆ ਜੀ 2 ਲੱਖ ਤੇ ਕੋਹੋਤੇ ਦੀ ਵੇਚੀ ਇਹ ਹੁਣ 2 ਕਿਲੋ ਮਸੂਹ ਗਈ ਐਰ ਕਿ ਤੀਸਰਾ ਸੁਪਾ ਸੁਣਾਣੇ ਚੱਗੇ ਜੀ ਠੀਕ ਆ ਲਾਤੀ ਆ ਬਾ ਸੁਹੂ ਵੀ ਤੀਸਰਾ ਹਾਂ ਬਾਕੀ ਦੁੱਧ ਦਾ ਡਰਮ ਨਹੀਂ ਆ ਦੇ 20 ਲੀਟਰ ਜਿਹੜਾ ਦੁੱਧ ਨੇ ਛੱਡ ਜਿੰਨੇ ਭਰਿਆ ਵਾ ਇਹ ਆ ਸਭ ਕੰਮ ਇਹ ਨਾ ਮੈਂ ਕੱਢੀ ਕੁਦੀ ਨਹੀਂ ਅੰਦਰੋਂ ਅੱਛਾ ਜੀ ਕਾ ਕਰਤੇ ਥੋੜਾ ਕਰਦੀ ਆ ਹਾਂ ਸੇ ਗਾਂ ਸੇ ਮਾ ਬੋਦ ਜਾਂ ਸੇ ਆਜੋ ਕੱਟੇ ਨੋਕਾ ਲੱਗਾ ਵਾ ਤੇ ਪਿੱਛੇ ਫੀ ਮਿਲਕਾਫ ਹਾਂ ਸਾਢੇ 6 ਮਿੰਨ ਦੀ ਚੱਕ ਪਾਪ ਤੇ 6 ਤੋਂ 7 ਲੀਟਰ ਜਿਹੜਾ ਦੁੱਧ ਤਿਆਰ ਆ ਚਾਹ ਚਾਹ ਦੇ ਜੀ ਤੇ ਬਾਕੀ ਵੀਰ ਭਰਾ ਸਾਰੇ ਸਿਆਣੇ ਆ ਵੀ ਜਿਹੜਾ 6.5 ਮਹੀਨੇ ਥੱਲੇ ਇਹਨਾਂ ਤੋਂ ਜਿਹੜੇ ਸੱਜੇ ਦਾ ਰਕਾਰਡ ਆਪਣੇ ਅੰਦਾਜ਼ੇ ਨਾਲ ਤੁਸੀਂ ਲਾ ਸਕਦੇ ਜੇ ਇੱਕੋ ਕਹਿ ਨਹੀਂ ਗੱਲਾਂ ਉਹ ਕੋਈ ਵੀਰ ਭਰਾ ਵੀਡੀਓ ਆਖੂਗਾ ਨਾ ਹਾਂਜੀ ਉਹਦੀ ਵੀਡੀਓ ਹੀ ਪਲਾਂਗੇ ਜਦੋਂ ਮਤਲਬ ਸੋਸ ਆ ਗਿਆ ਆਪਾਂ ਵੇਚੀ ਅੱਛਾ ਅੱਛਾ 20 ਕਿਲੋ ਦੁੱਧ ਬਣਾ ਕੇ ਦਿੱਤਾ ਆਪਾਂ ਨੂੰ ਵੀਡੀਓ ਵੀ ਸਭ ਕੁਝ ਪਈਆਂ ਠੀਕ ਹੈ ਠੀਕ ਹੈ ਹਾਂ ਲਓ ਜੀ ਕਾਰ ਦਾ ਕਾਰ ਜਿਹੜਾ ਇਹਦਾ ਵੀ ਬਹੁਤ ਪੂਰਾ ਵੱਡਾ ਵੱਡਾ ਮੌਰਾ ਨਸਲ ਦੀ ਹੈ ਬਲੈਕ ਪੂਸ ਤਾਂ ਕਿ ਵਾਲ ਕਾਲੇ ਆ ਹਾਂਜੀ ਹਾਂਜੀ ਤੇ ਇਹਦਾ ਮੁੱਲ ਬਾਈ ਫਿਰ ਮੁੱਲ ਜਗੇ ਵੀ ਇਹਦਾ ਜੋ ਮਰਜੀ ਹੁਣ ਮਾਲਾ ਵੀ ਮਹੀਨੇ ਦਾ ਢਾਈ ਰਹਿ ਕੇ ਗਿਣਤੀ ਨਾਲ ਢਾਈ ਲਾਲੇ ਕੋਈ ਤਿੰਨ ਲਾਲੇ ਹਾਂਜੀ ਤੇ ਇਹਦਾ ਸੋ ਮਾਲਾ ਵੀ ਸਾਂਭ ਕੇ ਕੋਈ ਦੇ ਦੇ 2 ਲੱਖ ਦੀ ਜੇ ਵੀ ਆਪਾਂ ਰੱਖਾਂਗੇ ਅੱਛਾ ਜੀ ਕੋਈ ਵੀੜੀ ਆਪਾਂ ਦਿਖਾ 2 ਲੱਖ ਦੀ ਫਿਰ ਵੀ ਰੱਖੂਗਾ ਮੱਝ ਠੀਕ ਹੈ ਠੀਕ ਹੈ ਹੁਣ ਆਪਾਂ ਜਗੇ ਵੀ ਪੂਰੇ ਲੱਖ ਦੀ ਦੇ ਦਈਏ ਲੱਖ ਦੀ ਹਾਂ ਕਰ ਦਈਏ ਮਾਨਦਾਨ ਮਾਨਤਾ ਕਰਾਓ ਜਿੰਨਾ ਕਰਾਉਣਾ ਇਹ ਚੋ ਵੀ ਪੰਜ ਛੱਡ ਲਈ ਗੇ ਪਾਣੀ ਨਾ ਛੱਡੀ ਜੱਗੇ ਵੀਰ ਤੇ ਹਾਂ ਨਾ ਜਿਹੜੀ ਦੇਣੀ ਨਾ ਪੂਰੇ 85000 ਦੀ ਹੋਊਗੀ 85 ਦੀ 85000 ਦੀ ਠੀਕ ਹੈ ਜੀ ਤੇ ਕੋਈ ਖਾਲਾ ਵੀ ਤਿਆਰ ਕਰਕੇ ਮੱਝ ਵੀਡੀਓ ਦਿਖਾ ਕੇ 2 ਲੱਖ ਦੀ ਮੱਝ ਰੱਖਾਂਗੇ ਆਪਾਂ ਲਓ ਜੀ ਵੀਡੀਓ ਵਸਾ ਕੇ ਰੱਖ ਲਿਓ ਵੀਰ ਭਰਾ ਹਾਂ ਤੇ 200 ਲੱਖ ਰੁਪਇਆ ਮੁੱਲ ਬਾਈ ਦੇ ਹੁਣ ਇਹ ਲਾਤਾ ਵਾ ਕੋਈ ਸਾਹਮ ਕਰਕੇ ਵੀ ਸਾਫ ਕਰਕੇ ਠੀਕ ਹੈ ਠੀਕ ਹੈ ਆ ਮਗਰ ਕੱਟੀ ਜੇ ਦੋਵੇਂ ਮੈਂ ਕੱਟੀ ਮਗਰੇ ਜਾਉ ਦੋਹਾਂ ਟਾਈਮ ਕੱਟੀ ਤੇ ਮਿਲਦੀ ਜੀ 85 ਹਜ਼ਾਰ ਦੇ ਵਿੱਚ ਤਿੰਨ ਪਸ਼ੂ ਮਿਲ ਜਾਂਦੇ ਆ ਤਿੰਨ ਪਸ਼ੂ ਮੈਂ ਸੀਮਨ ਵੀ ਚੰਗਾ ਭਰਾਇਆ ਜੀ ਅੱਛਾ ਜੀ ਸੀਮਨ ਨੂੰ ਵੀ ਉਹਨਾਂ ਨੇ ਆਖੇ ਚੰਗਾ ਭਰਾਇਆ ਠੀਕ ਹੈ ਠੀਕ ਹੈ ਜੀ ਲਓ ਬਜੀ ਬਿਲਕੁਲ ਜਿਹੜੇ ਹਿਸਾਬ ਨਾਲ ਉਹਨਾਂ ਨੇ ਛੋਟੀਆਂ ਦੇ ਮਿਲ ਕੇ ਰਿਕਾਰਡ ਸਣਾ ਬਿਲਕੁਲ ਜਾਇਜ਼ ਬਣਾ ਕੇ ਆ ਜਾਇਜ਼ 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 ਕਿ ਮੌਕੇ ਤੇ ਚਲੋ ਥੋੜਾ ਬੋਧਾ ਕਰ ਦਿਓ ਮਾਨਤਾਰਾ ਪਹਿਲਾਂ ਜੱਗੇ ਵੀਰ ਉਹ ਪਤਾ ਕੀ ਗੱਲ ਆ ਹਾਂਜੀ ਉਹਨੇ ਜਿਹੜੀ ਮੱਝ ਲੈਣੀ ਵੀ ਬਾਹਰੋਂ ਕਿਹੜੀ ਮਾਲਾ ਹੁਣ ਜਿੰਨੇ ਵੀਰ ਨੇ 85000 ਲੈਣਾ ਉਹਨੂੰ ਸੌਖਾ ਏ ਹਾਂਜੀ ਹਾਂਜੀ ਹੁਣ ਏਡੀ ਮੱਝ ਕੋਈ ਉਦਾਂ ਦੋ ਦੀ ਲਊਗਾ ਹੁਣ ਦੁੱਧ ਵੀ ਦਿੰਦੀ ਆ ਮਗਰ ਕੱਟੀ ਆ ਮਹੀਨੇ ਦੇ ਸਾਰੇ ਲੱਗੇ ਢਾਈ ਆ ਹਾਂ ਢਾਈ ਦੇਣਾ ਵੀ ਕਮੇਟੀ ਆ ਹਾਂ ਕਮੇਟੀ ਸਾਡੇ ਕਮੇਟੀ ਕਮੇਟੀ ਜੱਗੇ ਵੀ 2 ਲੱਖ ਰੁਪਏ ਦੇ ਮੈਂ ਮੈਂ ਕਹਤਾ ਵੀ 2 ਲੱਖ ਰੱਖੂੰਗਾ ਹੁਣ ਜਗਾ ਆਪਾਂ ਉਹ ਜੱਗੇ ਵੀਰ ਉਹਨੇ ਆ ਹਾਂਜੀ ਤੇ ਨਹੀਂ ਤਾਂ ਜਗਾ ਸੜਕੋ ਹੋਵੇ ਨਾ ਮਸਾ ਨੂੰ ਦਾ ਇਸੇ ਕਰਕੇ ਵਧਾਉਣ ਲ ਪੁੱਤਾ ਇੰਨੀ ਨਕਦੇ ਕਿੰਨੇ ਕੁ ਹੁੰਦੇ ਆ ਹਾਂਜੀ ਇਹ ਮਾਹੋਂ 2 ਲੱਖ 14 ਪਈਏ 4 ਨਾਲ ਜੋੜਦੀ ਆ ਜੋੜਦੀ ਜੋੜਦੀ ਹੁਣ ਆ ਕਿੱਡੀ ਚੰਗੀ ਝੋਟੀ ਆ ਹਾਂਜੀ ਹਾਂਜੀ ਉਹ ਸਾਂਹ ਦੀ ਗੱਲ ਆ ਹਾਂ ਬਿਲਕੁਲ ਸਹੀ ਗੱਲ ਹੈ ਜੀ ਤੇ ਵਪਾਰੀ ਕੋ ਤੁਹਾਨੂੰ ਪਤਾ ਨਹੀਂ ਸਾਹ ਹੁੰਦੀ ਨਹੀਂ ਬਾਜ਼ਰ ਅੰਦਰ ਵੀ ਜਾਂਦਾ ਨਹੀਂ ਸਾਹ ਹੁੰਦੀ ਆਹ ਗੱਲ ਹੈ ਠੀਕ ਆ ਲਓ ਭਾਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਆ ਕਰੋ ਕਿਉਂਕਿ ਜਿਹੜੇ ਵੀਰ ਭਰਾਣ ਅੱਗੇ ਪਛੂਤ ਦੇਦਣਾ ਦਾ ਉਹਦੇ ਬਾਅਦ ਤੇ ਆਸਾਨ ਹੋ ਜਾਂਦਾ ਵਾ ਹਾਂਜੀ ਹਾਂਜੀ ਤੇ ਵੀਡੀਓ ਨੂੰ ਕਰ ਦੋ